ਹਰੇਕ ਕੋਲ ਟੈਲੀਫੋਨ ਸੀ, ਹਰੇਕ ਕੋਲ ਮੋਬਾਈਲ ਸੀ। ਖਾਸ ਤੌਰ ਤੇ ਸਾਡੇ ਆਪਾਂ ਅਗਲੀ ਕਾਰਵਾਈ।
ਆਓ ਜੀ, ਆਓ, ਚਲੋ, ਚਲੋ, ਚਲੋ।
भारत माता की जय! भारत माता की जय! भारत माता की ਜੈ!
ਜਦੋਂ ਕੁਰਸੀਆਂ ਫੁੱਟ ਗਈਆਂ ਸੀਗੀਆਂ ਵੀ ਸੰਗਤ ਬਹੁਤ ਜ਼ਿਆਦਾ ਹੋ ਗਈ ਸੀ, ਅਸੀਂ ਹੋਰ ਕੁਰਸੀਆਂ। ਇੰਡੀਅਨ ਨੈਸ਼ਨਲ ਕਾਂਗਰਸ, ਸਰਦਾਰ ਚਰਨਜੀਤ ਸਿੰਘ ਚੰਨੀ।
ਨਕੋਦਰ ਸ਼ਹਿਰ ਦੇ ਵਿੱਚ ਅੱਜ ਕਾਂਗਰਸ ਦਾ ਨਵਾਂ ਭਵਨ, ਜਿਹੜਾ ਕਾਂਗਰਸ ਦਾ ਨਵਾਂ ਦਫ਼ਤਰ ਖੁੱਲ੍ਹਿਆ ਆ, ਸਰਦਾਰ ਨਵਜੋਤ ਸਿੰਘ ਦਹੀਆ, ਹਲਕਾ ਇੰਚਾਰਜ ਕਾਂਗਰਸ ਦੇ, ਜਿਨ੍ਹਾਂ ਦੀ ਅਣਥੱਕ ਮਿਹਨਤ ਦੇ ਨਾਲ ਅੱਜ ਮੇਰੇ ਪਿੱਛੇ ਤਸਵੀਰਾਂ ਦੇਖ ਰਹੇ ਹੋ, ਇਸ ਦਫ਼ਤਰ ਦਾ ਉਦਘਾਟਨ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਸਾਬਕਾ ਮੁੱਖ ਮੰਤਰੀ ਨੇ ਕੀਤਾ। ਨਵਜੋਤ ਸਿੰਘ ਜੀ ਦਹੀਆ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਜੀ।
ਧੰਨਵਾਦ ਢੀਂਗਰਾ ਸਾਹਿਬ। ਸਾਡੀ ਇੱਕ ਇਹ ਲੋੜ ਮਹਿਸੂਸ ਹੁੰਦੀ ਸੀ, ਕਿਉਂਕਿ ਕੋਈ ਵੀ ਜਦੋਂ ਕਿਸੇ ਨੂੰ ਦਿੱਕਤ ਹੁੰਦੀ ਸੀ, ਉਹਨੂੰ ਮੇਰੇ ਪਿੰਡ ਤੱਕ ਆਉਣਾ ਪੈਂਦਾ ਸੀਗਾ, ਜਿਹੜਾ ਭਾਵੇਂ ਹਾਲਾਂਕਿ 5-6 ਕਿਲੋਮੀਟਰ ਹੈ, ਪਰ ਜਿਹੜੀ ਤਕਲੀਫ ਹੈ ਉਹ ਥਾਣੇ, ਕਚਹਿਰੀ, ਤਹਿਸੀਲ ਦੀ ਉਹ ਨਕੋਦਰ 'ਚ ਹੁੰਦੀ ਸੀ। ਦੂਜਾ, ਸਾਡੇ ਕੁਝ ਭਰਾ ਜਿਹੜੇ ਨਹੀਂ ਪੜ੍ਹ ਲਿਖ ਸਕਦੇ, ਉਹਨਾਂ ਦੀ ਕੋਈ ਦਰਖਾਸਤ ਹੈ ਜਾਂ ਉਹਨਾਂ ਦੀ ਕੋਈ ਤੰਗੀ ਹੈ, ਛੋਟੇ ਮੋਟੇ ਜਿੱਦਾਂ ਕੰਮ ਹੈ, ਕੋਈ ਰਾਸ਼ਨ ਕਾਰਡ ਦਾ ਜਾਂ ਕੋਈ, ਉਹਦੇ ਲਈ ਅਸੀਂ ਇਹ ਦਫ਼ਤਰ ਬਣਾਇਆ ਹੈਗਾ, ਤਾਂ ਜੋ ਸਾਡੇ ਜਿਹੜੇ ਵਰਕਰ ਸਾਹਿਬਾਨ ਜਾਂ ਇਲਾਕੇ ਦੇ ਲੋਕ ਜਿਨ੍ਹਾਂ ਨੂੰ ਕੋਈ ਛੋਟੀ ਮੋਟੀ ਸੁਵਿਧਾ ਚਾਹੀਦੀ ਹੈ, ਪਿੰਡੋਂ ਆਏ ਹੁੰਦੇ ਆ, ਸਿਰ ਤੇ ਛੱਤ ਚਾਹੀਦੀ ਹੈ, ਉਹ ਇੱਥੇ ਆ ਸਕਦੇ ਆ। 24 ਘੰਟੇ ਦਫ਼ਤਰ ਖੁੱਲ੍ਹਾ ਰਹੇਗਾ। ਇੱਥੇ ਇੱਕ ਮੁਲਾਜ਼ਮ ਹਮੇਸ਼ਾ ਬੈਠਾ ਰਹੇਗਾ ਔਰ ਰੋਜ਼ ਅਸੀਂ ਵੀ ਆਪਣੀ ਜਿਹੜੀ ਹਾਜ਼ਰੀ ਇੱਥੇ ਲਾਇਆ ਕਰਾਂਗੇ। ਜਿੰਨੇ ਸਾਡੇ ਬਾਕੀ ਵੱਡੇ ਲੀਡਰ ਸਾਹਿਬਾਨ ਹੈ, ਜਿਵੇਂ ਸਾਡੇ ਪਰਮਜੀਤ ਜੀ ਸ਼ੰਕਰ ਤੋਂ, ਜਿਹੜੇ ਸਾਡੇ ਐਸਸੀ ਸੈੱਲ ਦੇ ਪ੍ਰਧਾਨ ਹੈ, ਹੋਰ ਸਾਡੇ ਯੂਥ ਦੇ ਪ੍ਰਧਾਨ ਹੈ, ਉਹਨਾਂ ਸਾਰਿਆਂ ਦੀਆਂ ਵਾਰੀ ਸਿਰ ਡਿਊਟੀਆਂ ਲਾਵਾਂਗੇ, ਤਾਂ ਜੋ ਦਫ਼ਤਰ ਦੇ ਵਿੱਚ ਕੋਈ ਨਾ ਕੋਈ ਸੀਨੀਅਰ ਲੀਡਰ, ਸਾਡੇ ਬਲਾਕ ਪ੍ਰਧਾਨ, ਸਾਡੇ ਸਾਬਕਾ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਾਹਿਬਾਨ, ਮੌਜੂਦਾ ਮੈਂਬਰ ਸਾਹਿਬਾਨ, ਜਿਹੜੇ ਸਰਪੰਚ ਬਣੇ ਆ, ਅਸੀਂ ਰੋਟੇਸ਼ਨ ਦੇ ਨਾਲ ਉਹਨਾਂ ਦੀਆਂ ਡਿਊਟੀਆਂ ਲਾਵਾਂਗੇ, ਤਾਂ ਜੋ ਜੇ ਕਿਸੇ ਨੂੰ ਲੋੜ ਪੈਂਦੀ ਹੈ, ਅਸੀਂ
ਦਹੀਆ ਸਾਹਿਬ, ਦਹੀਆ ਸਾਹਿਬ, ਰੋਕਣਾ ਚਾਹਾਂਗਾ, ਅੱਜ ਦਾ ਠਾਠਾਂ ਮਾਰਦਾ ਇਕੱਠ ਦੇਖ ਕੇ ਸੀਨਾ ਚੌੜਾ ਹੋ ਗਿਆ ਹੋਣਾ ਤੁਹਾਡਾ।
ਦੇਖੋ, ਇਹ ਕੀ ਹੁੰਦਾ ਹੈ ਕਿ ਪਿਆਰ ਹੈ, ਜਿਹੜਾ ਲੀਡਰ ਹੈ, ਜੇ ਉਹ ਆਪਣੇ ਵਰਕਰ ਨੂੰ ਪਿਆਰ ਕਰਦਾ ਹੈ ਤੇ ਉਹ ਵਰਕਰ ਵੀ ਉਹਦਾ ਸਤਿਕਾਰ ਜਿਹੜਾ ਉਹ ਕਰਦੇ ਆ ਔਰ ਜਦੋਂ ਲੋੜ ਪੈਂਦੀ ਹੈ, ਉਹਦੇ ਮਗਰ ਉਹ ਚਟਾਨ ਵਾਂਗ ਖੜ੍ਹ ਜਾਂਦੇ ਆ। ਜਿਹੜੀ ਇਹ ਲੜਾਈ ਹੈ, ਇਹ ਕਦੀ ਲੜਾਈ ਲੀਡਰਾਂ ਦੀ ਨਹੀਂ ਹੁੰਦੀ, ਇਹ ਪਾਰਟੀ ਦੀ ਲੜਾਈ ਹੈ। ਔਰ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਨਕੋਦਰ ਦੇ ਵਿੱਚ ਕੋਈ ਮੈਂ ਮੰਤਰ ਨਹੀਂ ਮਾਰਿਆ, ਮੈਂ ਤਾਂ ਸਿਰਫ ਜਿਹੜੇ ਨਿਰਾਸ਼ ਕਾਂਗਰਸੀ ਸੀ, ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ ਸੀ, ਘਰਾਂ 'ਚ ਬੈਠੇ ਸੀ, ਉਹਨਾਂ ਦੀ ਜਾ ਕੇ ਮਿੰਨਤ ਕੀਤੀ ਹੈ, ਉਹਨਾਂ ਦੇ ਅੰਦਰ ਪੁਰਾਣੀ ਜਜ਼ਬਾ ਭਰਿਆ। ਔਰ ਅੱਜ ਤੁਸੀਂ ਇਹ ਗੱਲ ਸਮਝਦੇ ਹੋ ਕਿ ਇੱਕ ਛੋਟਾ ਜਿਹਾ ਉਦਘਾਟਨ ਸੀ, ਰੈਲੀ ਤੋਂ ਵੱਡਾ ਇਕੱਠ ਇੱਥੇ ਹੋ ਗਿਆ। ਔਰ ਕਈ ਵਾਰੀ ਮੌਜੂਦਾ ਸਰਕਾਰਾਂ, ਉਹਨਾਂ ਦੇ ਮੰਤਰੀ ਸੰਤਰੀ ਵੀ ਆਉਂਦੇ ਆ, ਤਾਂ ਵੀ ਬੰਦੇ ਨਹੀਂ ਇਕੱਠੇ ਹੁੰਦੇ। ਬੰਦੇ ਪਿਆਰ ਦੇ ਨਾਲ ਇਕੱਠੇ ਹੁੰਦੇ।
ਇਲੈਕਸ਼ਨ ਦੇ ਵਿੱਚ ਵੀ ਮੈਂ ਤੁਹਾਡੇ ਨਾਲ ਰਿਹਾ, ਬਹੁਤ ਮਿਹਨਤ ਕੀਤੀ ਆ, ਥੋੜ੍ਹੇ ਟਾਈਮ ਦੇ ਵਿੱਚ ਹੀ ਲੋਕਾਂ ਦੇ ਵਿੱਚ ਬਹੁਤ ਪਿਆਰ ਬਣਾ ਲਿਆ ਤੁਸੀਂ।
ਦੇਖੋ ਢੀਂਗਰਾ ਸਾਹਿਬ, ਇੱਦਾਂ ਹੈਗਾ ਸੀਗਾ ਕਿ ਇਹ ਜਿਹੜਾ ਹਲਕਾ ਹੈ, ਇਹ ਟਕਸਾਲੀ ਕਾਂਗਰਸੀ ਹਲਕਾ ਹੈ ਔਰ ਜੇ ਦੁਆਬੇ ਦੇ ਵਿੱਚੋਂ ਚੀਫ ਮਿਨਿਸਟਰ ਕਿਸੇ ਨੇ ਦਿੱਤਾ ਹੈ ਤਾਂ ਨਕੋਦਰ ਹਲਕੇ ਨੇ ਸਰਦਾਰ ਦਰਬਾਰਾ ਸਿੰਘ ਦਿੱਤਾ ਹੈ। ਮੇਰੇ ਪੜੋਸੀ ਸਰਦਾਰ ਦਰਬਾਰਾ ਸਿੰਘ ਇੱਥੋਂ ਐਮਐਲਏ ਰਹੇ, ਸਾਡੇ ਬਹੁਤ ਹੀ ਸੀਨੀਅਰ ਲੀਡਰ ਅਮਰਾਓ ਸਿੰਘ ਜੀ ਇੱਥੋਂ ਰਹੇ, ਸਰਦਾਰ ਅਮਰਜੀਤ ਸਿੰਘ ਸਮਰਾ ਰਹੇ। ਜੇ ਆਪਾਂ ਉੱਧਰ ਗੱਲ ਕਰੀਏ ਤਾਂ ਅਟਵਾਲ ਸਾਹਿਬ ਰਹੇ। ਪਰ ਜਦੋਂ ਦੋਨੋਂ ਹਲਕਿਆਂ ਦਾ ਇੱਕ ਦੂਜੇ ਨਾਲ ਮਿਲਣ ਹੋਇਆ, ਉਹਦੇ ਵਿੱਚ ਕੋਈ ਥੋੜ੍ਹਾ ਬਹੁਤਾ ਮਨ ਮੁਟਾਵ ਵਰਕਰਾਂ 'ਚ ਪੈ ਗਿਆ, ਕਿਉਂਕਿ ਜਿਹੜਾ ਥੱਲੇ ਉਹਨਾਂ ਨੂੰ ਲੱਗਣ ਲੱਗ ਪਿਆ, ਕਿਉਂਕਿ ਨਕੋਦਰ ਦੇ ਬਾਹਲੇ ਪਿੰਡ ਪੈ ਗਏ ਔਰ ਨੂਰਮਹਿਲ ਦੇ ਥੋੜ੍ਹੇ ਘੱਟ ਪਿੰਡ ਪੈ ਗਏ। ਪਰ ਹੁਣ ਜਦੋਂ ਸਾਰਿਆਂ ਨੂੰ ਸਮਝਾਇਆ ਕਿ ਆਪਾਂ ਭੈਣ ਭਰਾ ਆਂ, ਆਪਾਂ ਪਾਰਟੀ ਨੂੰ ਅੱਗੇ ਲੈ ਕੇ ਜਾਣਾ ਹੈ ਔਰ ਅਗਲੀ ਸਰਕਾਰ ਦੇ ਵਿੱਚ ਮੈਂ ਆਪਣੇ ਵਰਕਰਾਂ ਨੂੰ ਇਹ ਵਾਅਦਾ ਕੀਤਾ ਕਿ ਹਰ ਵਰਕਰ ਨੂੰ ਜੇ ਇਹ ਮਹਿਸੂਸ ਨਾ ਹੋਵੇ ਕਿ ਉਹ ਖੁਦ ਐਮਐਲਏ ਹੈ, ਤਾਂ ਮੈਂ ਉਹਨਾਂ ਦਾ ਦੇਣਦਾਰ ਹਾਂ, ਤਾਂ ਮੈਂ ਉਹਨਾਂ ਦਾ ਦੋਸ਼ੀ।
ਸਾਰੇ ਦਫ਼ਤਰ ਦੇ ਵਿੱਚ ਹਰੇਕ ਵੇਲੇ ਦਫ਼ਤਰ ਖੁੱਲ੍ਹਾ ਰਹੇਗਾ?
ਦੇਖੋ, ਹਰੇਕ ਵੇਲੇ ਤਾਂ ਕਹਿਣਾ ਬਹੁਤ ਮੁਸ਼ਕਲ ਹੈ, ਕਿਉਂਕਿ ਅੱਜ ਪ੍ਰੈਸ ਦੇ ਵਿੱਚ ਕਹਿਣਾ, ਕਈ ਵਾਰੀ ਬੱਚਾ ਜਿਹੜਾ ਜਿਹਦੀ ਪਰਮਾਨੈਂਟ ਡਿਊਟੀ ਹੈ, ਉਹਨੂੰ ਕੋਈ ਕੰਮ ਵੀ ਪੈ ਸਕਦਾ ਹੈ, ਸਾਡੀ ਪਾਰਟੀ ਦੇ ਹੋਰ ਵੀ ਪ੍ਰੋਗਰਾਮ ਹੋ ਸਕਦੇ ਆ, ਪਰ ਜਿਹੜਾ 10 ਤੋਂ 5 ਇੱਥੇ ਇੱਕ ਬੰਦਾ ਜ਼ਰੂਰ ਹਮੇਸ਼ਾ 24 ਘੰਟੇ ਹਾਜ਼ਰ ਰਹੇਗਾ, ਕਿਉਂਕਿ ਜ਼ਿਆਦਾਤਰ ਕੰਮ ਤਹਿਸੀਲੇ ਕਚਹਿਰੀ 10 ਤੋਂ 5 'ਚ ਪੈਂਦੇ ਆ। ਔਰ ਹੋਰ ਜੋ ਪਾਰਟੀ ਦੀਆਂ ਐਕਟੀਵਿਟੀਆਂ, ਜਿੰਨੇ ਸਾਡੇ ਵਿੰਗ ਹੈ, ਜਿਵੇਂ ਐਸਸੀ ਵਿੰਗ ਹੈ, ਮਹਿਲਾ ਵਿੰਗ ਹੈ, ਸਾਡਾ ਨਰੇਗਾ ਦਾ ਵਿੰਗ ਹੈ, ਉਹਨਾਂ ਵਿੰਗਸ ਦੀਆਂ ਹਰ ਮਹੀਨੇ ਇੱਥੇ ਕੋਈ ਨਾ ਕੋਈ ਮੀਟਿੰਗ ਦਾ ਸਿਲਸਿਲਾ ਚੱਲਦਾ ਰਹੂਗਾ। ਕਾਂਗਰਸ ਪਾਰਟੀ ਇੱਕ 100 ਸਾਲ ਤੋਂ ਵੱਡੀ ਪਾਰਟੀ ਹੈ, ਜਿਹਦੇ 'ਚ ਹਰ ਜਿਹੜਾ ਵਿੰਗ ਉਹ ਮੌਜੂਦ ਹੈ। ਉਹਨਾਂ ਨੂੰ ਜਦੋਂ ਇੱਥੇ ਉਹਨਾਂ ਦੀਆਂ ਗੱਲਾਂ ਕਰਾਂਗੇ, ਜਦੋਂ ਅਸੀਂ ਖੇਤ ਮਜ਼ਦੂਰ ਦੀ ਗੱਲ ਕਰਾਂਗੇ, ਉਹਦੇ ਨਾਲ ਜਿਹੜੀ ਇਹ ਗੱਲ ਉਹ ਚਰਚਾ ਦਾ ਵਿਸ਼ਾ ਬਣੂਗੀ ਔਰ ਅਸੀਂ ਉਹਨਾਂ ਨੂੰ ਉਹਨਾਂ ਦੇ ਰਾਈਟਸ ਔਰ ਕਾਂਗਰਸ ਪਾਰਟੀ ਨੇ ਕੀ ਕੀਤਾ, ਰੋਜ਼ ਇੱਥੋਂ ਪ੍ਰੇਰਿਤ ਕਰਿਆ ਕਰਾਂਗੇ।
ਕੀ ਮੈਸੇਜ ਦੇਣਾ ਚਾਹੋਗੇ ਹਲਕਾ ਨਕੋਦਰ ਨੂੰ ਜੀ?
ਮੈਂ ਤਾਂ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਮੇਰਾ ਜਿਹੜਾ ਦਿਲੋਂ ਇਹ ਫਰਜ਼ ਹੈ ਕਿ ਮੈਂ ਸਾਰੇ ਹਲਕੇ ਦੀ ਸੇਵਾ ਕਰਾਂ, ਬਿਨਾਂ ਕਿਸੇ ਪੱਖਪਾਤ ਦੇ ਜਿਹੜਾ ਅਸੀਂ ਲੋਕਾਂ ਦੀ ਸੇਵਾ ਕਰੀਏ ਔਰ ਅਸੀਂ ਇਮਾਨਦਾਰੀ ਦੇ ਨਾਲ ਇੱਕ ਨੇਕ ਸਰਕਾਰ ਦਾ ਜਿਹੜਾ ਉਹ ਗਠਨ ਇੱਥੋਂ ਕਰਕੇ ਦੇਵਾਂਗੇ ਔਰ ਲੋਕਾਂ ਨੂੰ ਇਨਸਾਫ ਮਿਲੇ ਤੇ ਜਿਹੜੀ ਪੱਖਪਾਤ ਦੀ ਰਾਜਨੀਤੀ ਹੈ ਉਹ ਨਾ ਹੋਵੇ, ਕਿਉਂਕਿ ਸਾਡੇ ਇੱਥੇ ਅਕਾਲੀ ਦਲ ਨੇ ਜਦੋਂ ਪਿਛਲੇ ਰਾਜ ਕੀਤਾ, ਉਹਨਾਂ ਦਾ ਜਿਹੜਾ ਬੇਸਿਕ ਸਿਧਾਂਤ ਹੈ ਉਹ ਪਰਨੇ ਔਰ ਪਰਚੇ ਦੀ ਰਾਜਨੀਤੀ ਹੈ। ਔਰ ਕੁਛ ਜਿਹੜੇ ਹੁਣ ਮੌਜੂਦਾ ਐਮਐਲਏ ਆ, ਇਹ ਵੀ ਉੱਥੋਂ ਦੇ ਹੀ ਟ੍ਰੇਨਡ ਹੈ। ਸੋ ਮੌਲਵੀ ਤਾਂ ਉੱਦਾਂ ਹੀ ਪੜ੍ਹਾਊਗਾ ਜਿੱਦਾਂ ਆਪ ਪੜ੍ਹਿਆ ਸੀ। ਸੋ ਉਹ ਵੀ ਇਸੇ ਰਾਹ ਤੇ ਤੁਰ ਪਏ। ਮੈਂ ਉਹਨਾਂ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਪ੍ਰਮਾਤਮਾ ਨੇ ਉਹਨਾਂ ਨੂੰ ਮੌਕਾ ਦਿੱਤਾ ਹੈ, ਪ੍ਰਮਾਤਮਾ ਨੇ ਉਹਨਾਂ ਨੂੰ ਜੇ ਇਹ ਦਿੱਤਾ, ਉਹ ਵੀ ਨਿਸ਼ਕਾਮ ਹੋ ਕੇ ਬਿਨਾਂ ਕਿਸੇ ਵੈਰ ਵਿਰੋਧ ਦੇ ਉਹ ਜਿਹੜਾ ਕੰਮ ਕਰਨ। ਜਿਵੇਂ ਕਿ ਸਾਡੇ ਉੱਗੀ ਦੇ ਵਿੱਚ ਤੁਸੀਂ ਦੇਖਿਆ ਕਿ ਇੱਕ ਮੋਹਤਬਰ ਬੰਦਿਆਂ ਤੇ ਛੋਟੀ ਜਿਹੀ ਚੋਰੀ ਦਾ ਪਰਚਾ ਦੇ ਦਿੱਤਾ, ਜਿਹੜੇ ਕਿ ਰੋਜ਼ ਇੰਨਾ ਦਾਨ ਕਰਦੇ ਆ। ਇੱਦਾਂ ਦੀਆਂ ਗੱਲਾਂ, ਜਦੋਂ ਤੁਸੀਂ ਐਮਐਲਏ ਹੁੰਦੇ ਹੋ, ਤੁਸੀਂ ਇੱਕ ਪਾਰਟੀ ਦੇ ਨਹੀਂ ਹੁੰਦੇ, ਤੁਸੀਂ ਸਾਰੇ ਲੋਕ ਨਕੋਦਰ 'ਚ ਜਿਹੜੇ ਰਹਿੰਦੇ ਉਹਨਾਂ ਦੇ ਜਿਹੜੇ ਨੁਮਾਇੰਦੇ ਹੁੰਦੇ ਹੋ, ਤੁਹਾਨੂੰ ਪੱਖਪਾਤ ਤੋਂ ਬਿਨਾਂ ਇਹ ਕੰਮ ਜਿਹੜੇ ਆ ਕਰਨੇ ਚਾਹੀਦੇ।
ਬਹੁਤ ਬਹੁਤ ਸ਼ੁਕਰੀਆ।
ਅੱਜ ਨਕੋਦਰ ਹਲਕੇ ਦੇ ਵਿੱਚ ਕਾਂਗਰਸ ਕਮੇਟੀ ਦਾ ਦਫ਼ਤਰ ਖੋਲ੍ਹਿਆ ਗਿਆ, ਉਹਦਾ ਉਦਘਾਟਨ ਹੋਇਆ। ਗਣਤੰਤਰਤਾ ਦਿਵਸ ਹੈ। ਮੈਂ ਸਾਰੇ ਨਕੋਦਰ ਹਲਕੇ ਦੇ ਲੋਕਾਂ ਨੂੰ, ਖਾਸ ਤੌਰ ਤੇ ਨਵਜੋਤ ਸਿੰਘ ਦਹੀਆ ਜੀ, ਜਿਹੜੇ ਕਿ ਸਾਡੇ ਹਲਕਾ ਇੰਚਾਰਜ ਹੈ, ਜਿਨ੍ਹਾਂ ਵੱਲੋਂ ਇਹ ਖਾਸ ਉਪਰਾਲਾ ਕੀਤਾ ਗਿਆ, ਉਹਨਾਂ ਨੂੰ ਤੇ ਕਾਂਗਰਸ ਕਮੇਟੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਉਹਨਾਂ ਦਾ ਦਫ਼ਤਰ ਹੈ ਜਿਹੜਾ ਸਾਡਾ ਇੱਥੇ ਇਹ ਚਾਲੂ ਹੋਇਆ ਤੇ ਇੱਥੇ ਮੈਂ ਵੀ ਬੈਠਿਆ ਕਰਾਂਗਾ ਤੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਉਹਦਾ ਹੱਲ ਕਰਾਂਗੇ।
ਸਰ, ਭੋਗਪੁਰ ਦੇ ਵਿੱਚ ਜਿਹੜਾ ਹੈਗਾ ਕਾਂਗਰਸ ਦੇ ਕਈ ਜਿਹੜੇ ਹੈਗੇ ਆ ਕੌਂਸਲਰ ਸੀਗੇ, ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ, ਕਿਉਂ, ਕਾਰਨ ਕੀ ਆ ਇਹ?
ਇਹ ਉਹ ਆਮ ਆਦਮੀ ਪਾਰਟੀ ਹੈ ਜਿਹੜੀ ਆਪਣੇ ਆਪ ਨੂੰ ਕਹਿੰਦੇ ਸੀ ਜੀ ਸਰਦਾਰ ਭਗਤ ਸਿੰਘ ਜੀ ਤੋਂ ਬਾਅਦ ਐਸੀ ਉਹ ਕੋਈ ਦੇਸ਼ ਭਗਤ ਪੈਦਾ ਹੋਏ ਹੈ ਤੇ ਅਸੀਂ ਬਹੁਤ ਸਾਫ਼ ਸੁਥਰਾ ਰਾਜ ਦੇਵਾਂਗੇ, ਅਸੀਂ ਨਾ ਵੀਆਈਪੀ ਬਣਾਂਗੇ, ਨਾ ਅਸੀਂ ਕਿਸੇ ਤਰ੍ਹਾਂ ਦੇ ਗਲਤ ਤਰੀਕੇ ਦੇ ਨਾਲ ਸਰਕਾਰਾਂ ਜਾਂ ਕਮੇਟੀਆਂ ਬਣਾਵਾਂਗੇ। ਲੇਕਿਨ ਅੱਜ ਇਹਨਾਂ ਨੇ ਸਾਰੇ ਅਸੂਲ ਛਿੱਕੇ ਟੰਗ ਤੇ ਹੈ। ਲਾਲਚ ਔਰ ਦਬਾਅ ਦੇ ਨਾਲ ਐਮਸੀਆਂ ਨੂੰ ਨਾਲ ਰਲਾਉਂਦੇ ਹੈ। ਇਹ ਆਪ ਜਿੱਤ ਨਹੀਂ ਸਕੇ, ਲੇਕਿਨ ਹੁਣ ਜਿਹੜਾ ਇਲੈਕਸ਼ਨ ਹੈ ਉਹਨੂੰ ਸਰਕਾਰ ਸਰਕਾਰੀ ਤੰਤਰ ਦੇ ਨਾਲ ਦਬਾ ਕੇ ਆਪਣੇ ਜਿਹੜੇ ਮੈਂਬਰ ਨੂੰ ਪ੍ਰਧਾਨ ਬਣਾ ਰਹੀ ਹੈ, ਜਿਹੜਾ ਕਿ ਲੋਕ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਬਖਸ਼ਣਗੇ ਨਹੀਂ। ਇਹ ਕਹਿੰਦੇ ਸੀ ਜੀ ਦੂਜੀਆਂ ਪਾਰਟੀਆਂ ਵਰਗੇ ਨਹੀਂ ਹੈ, ਅਸੀਂ ਤਾਂ ਆਪਣੇ ਆਪ ਇੱਕ ਚੰਗਾ ਪ੍ਰਸ਼ਾਸਨ ਦੇਵਾਂਗੇ। ਉਸ ਗੱਲਾਂ ਤੋਂ ਸਾਰਿਆਂ ਤੋਂ ਭੱਜ ਗਏ ਹੈ। ਅੱਜ ਕਰਪਸ਼ਨ ਦਾ ਬੋਲਬਾਲਾ ਹੈ, ਅੱਜ ਨਸ਼ਿਆਂ ਦਾ ਬੋਲਬਾਲਾ ਹੈ, ਬੇਅਦਬੀਆਂ ਦੇ ਹੱਲ ਕੋਈ ਨਹੀਂ ਹੋਇਆ। ਕਿਸੇ ਗੱਲ ਦੀ ਇਹਨਾਂ ਤੋਂ ਆਸ ਨਹੀਂ ਰਹੀ ਤੇ ਨਾ ਹੀ ਇਹਨਾਂ ਨੇ ਕੋਈ ਹੱਲ ਕੀਤਾ। ਇਹ ਜਿਹੜੀ ਸਰਕਾਰ ਹੈ, ਇਹ ਤਾਂ ਬਸ ਇਹ ਹੈ ਕਿ ਲੋਕਾਂ ਨੂੰ ਬੇਵਕੂਫ ਬਣਾ ਕੇ ਬਸ ਅੱਗੇ ਰਾਜ ਕਰਨ ਦੀ ਕੋਸ਼ਿਸ਼ ਕਰਦੇ, ਲੇਕਿਨ ਲੋਕ ਹੁਣ ਇਹਨਾਂ ਦੀਆਂ ਗੱਲਾਂ 'ਚ ਆ ਕੇ ਬੇਵਕੂਫ ਬਣਨਗੇ ਨਹੀਂ।
ਸਰ, ਦੇਸ਼ ਦਾ ਸੰਵਿਧਾਨ ਖਤਰੇ 'ਚ ਹੈ ਜੀ ਤੇ ਪੰਜਾਬ ਦੀ ਜਿਹੜੀ ਜਵਾਨੀ ਖਤਰੇ 'ਚ ਹੈ ਜੀ।
ਇਹ ਜਿਹੜੀ ਤੁਸੀਂ ਗੱਲ ਕੀਤੀ ਹੈ, ਬਿਲਕੁਲ ਪਤੇ ਦੀ ਗੱਲ ਕੀਤੀ ਹੈ, ਲੇਕਿਨ ਜਦ ਲੋਕਾਂ ਦੀ ਹਨੇਰੀ ਆਉਂਦੀ ਹੈ ਤਾਂ ਕੋਈ ਕੁਝ ਨਹੀਂ ਕਰ ਸਕਦਾ। ਇਹ ਸੰਵਿਧਾਨ ਕਿਸੇ ਤਰ੍ਹਾਂ ਵੀ ਬਦਲ ਨਹੀਂ ਸਕਣਗੇ ਬੀਜੇਪੀ ਵਾਲੇ, ਨਾ ਹੀ ਅਸੀਂ ਇਹਨਾਂ ਨੂੰ ਬਦਲਣ ਦੇਣਗੇ।
ਆਮ ਆਦਮੀ ਪਾਰਟੀ ਜਿਹਨੇ ਵਾਅਦੇ ਕਰਕੇ ਕਿ ਅਸੀਂ ਨਸ਼ੇ ਖਤਮ ਕਰਾਂਗੇ, ਹਰ ਤਰ੍ਹਾਂ ਦੇ ਲਾਰੇ ਦਿੱਤੇ ਸੀ, ਅੱਜ ਇਹਨਾਂ ਦੇ ਲੀਡਰ ਆਪ ਨਸ਼ੇ ਵੇਚਣ ਵਾਲਿਆਂ ਨੂੰ ਸ਼ਹਿ ਦਿੰਦੇ ਆ ਤੇ ਆਪ ਨਸ਼ੇ ਵੇਚਦੇ ਆ। ਆਪ ਇਹ ਖੁਦ ਨਸ਼ਈ ਹੈ ਬੰਦੇ, ਇਹਨਾਂ ਤੋਂ ਆਸ ਹੀ ਕੋਈ ਨਹੀਂ ਹੈ ਪੰਜਾਬ ਨੂੰ।
ਸਰ, ਸ਼ਾਹਕੋਟ ਦੇ ਵਿੱਚ ਵੀ ਹਜੇ ਤੱਕ ਜਿਹੜਾ ਹੈਗਾ ਆ ਆਪਣੇ ਪ੍ਰਧਾਨ ਨਹੀਂ ਬਣਨ ਦਿੱਤਾ ਗਿਆ, ਕਿਸ ਤਰ੍ਹਾਂ ਦੇ?
ਉੱਥੇ ਵੀ ਸਰਕਾਰ ਕੋਸ਼ਿਸ਼ ਕਰ ਰਹੀ ਹੈ ਕਿ ਜੀ ਕਿਸੇ ਤਰ੍ਹਾਂ ਇਲੈਕਸ਼ਨ ਲੁੱਟ ਲਈ ਜਾਵੇ। ਸ਼ਾਹਕੋਟ ਦੇ ਵਿੱਚ ਵੀ ਇਹ ਲਾਲਚ ਔਰ ਦਬਾਅ ਐਮਸੀਆਂ ਤੇ ਪਾ ਰਹੇ ਹੈ ਤੇ ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਹੈ।
ਸਰ, ਕਾਂਗਰਸ ਦਾ ਪਹਿਲਾ ਦਿਨ ਇਕੱਠ ਰਿਹਾ ਇੱਥੇ ਨਕੋਦਰ ਦੇ ਵਿੱਚ, ਕਿੱਦਾਂ ਲੱਗਿਆ ਤੁਹਾਨੂੰ?
ਕਾਂਗਰਸ ਨਕੋਦਰ ਦੇ ਵਿੱਚ ਬਹੁਤ ਤਕੜੀ ਹੈ। ਨਵਜੋਤ ਸਿੰਘ ਦਹੀਆ ਜੀ, ਡਾਕਟਰ ਸਾਹਿਬ, ਜਿਹੜੇ ਕਿ ਇੱਥੇ ਇੰਚਾਰਜ ਹੈ ਕਾਂਗਰਸ ਪਾਰਟੀ ਦੇ, ਉਹ ਦਿਨ ਰਾਤ ਲੱਗੇ ਹੋਏ ਲੋਕਾਂ ਦੇ ਵਿੱਚ ਤੇ ਹਰ ਟਾਈਮ ਲੋਕਾਂ ਦੇ ਵਿੱਚ ਰਹਿੰਦੇ ਹੈ। ਲੋਕਾਂ ਵੱਲੋਂ ਬੜਾ ਭਾਰੀ ਉਤਸ਼ਾਹ ਮਿਲ ਰਿਹਾ ਹੈ। ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਦੇ ਨਾਲ ਪਾਰਲੀਮੈਂਟ ਦੇ ਵਿੱਚ ਨਕੋਦਰ ਹਲਕਾ ਕਾਂਗਰਸ ਜਿੱਤੀ ਹੈ, ਜਿਹਦੀ ਕਿ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਸਰ, ਅੱਜ ਵੀ ਜਿਹੜਾ ਹੈਗਾ ਕਿਸਾਨ ਜਿਹੜਾ ਹੈਗਾ ਸੜਕਾਂ ਤੇ ਹੈਗਾ ਵਾ, ਜੇਕਰ ਗੱਲ ਕਰੀਏ ਟਰੈਕਟਰ ਮਾਰਚ ਵੀ ਅੱਜ ਕੱਢੇ ਜਾ ਰਹੇ, ਕਿਸ ਤਰ੍ਹਾਂ ਦੇਖਦੇ ਹੋ?
ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਮਿਲ ਕੇ ਕਿਸਾਨਾਂ ਨੂੰ ਡੋਬ ਰਹੇ ਹੈ, ਕਿਸਾਨਾਂ ਦੇ ਵੈਰੀ ਬਣੇ ਹੋਏ ਆ ਤੇ ਹਰ ਹਾਲਤ ਕਿਸਾਨੀ ਨੂੰ ਪੰਜਾਬ ਦੇ ਵਿੱਚ ਉਜਾੜਨਾ ਚਾਹੁੰਦੇ ਆ। ਲੇਕਿਨ ਕਿਸਾਨ ਤਕੜੇ ਹੈ, ਕਿਸਾਨਾਂ ਨੇ ਅੱਜ ਵੀ ਪ੍ਰੋਟੈਸਟ ਕੀਤਾ, ਅਸੀਂ ਕਿਸਾਨਾਂ ਦੇ ਨਾਲ ਹੈ। ਮੈਂ ਜਿਹੜੀ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਐਗਰੀਕਲਚਰ, ਖੇਤੀਬਾੜੀ, ਐਨੀਮਲ ਹਸਬੈਂਡਰੀ ਦਾ ਚੇਅਰਮੈਨ ਆ, ਉਹਦੇ ਵੱਲੋਂ ਅਸੀਂ 30 ਮੈਂਬਰਾਂ ਵੱਲੋਂ, ਪਾਰਲੀਮੈਂਟ ਦੇ ਐਮਪੀਆਂ ਵੱਲੋਂ ਰਿਕਮੈਂਡ ਕੀਤਾ ਕਿ ਕਿਸਾਨਾਂ ਨੂੰ ਐਮਐਸਪੀ ਜਿਹੜੀ ਆ ਉਹ ਗਰੰਟੀ ਦਿੱਤੀ ਜਾਵੇ ਔਰ ਕਿਸਾਨਾਂ ਦੀਆਂ ਮੰਗਾਂ ਜਾਇਜ਼ ਹੈ। ਇਹ ਜਿਹੜੀ ਸਰਕਾਰ ਇਹਨਾਂ ਨਾਲ ਧੱਕਾ ਕਰ ਰਹੀ ਹੈ, ਇਹਨਾਂ ਨੂੰ ਖਮਿਆਜਾ ਭੁਗਤਣਾ ਪੈਣਾ ਸਰਕਾਰ ਨੂੰ।
ਜਗਜੀਤ ਸਿੰਘ ਡੱਲੇਵਾਲ ਹਜੇ ਵੀ ਜਿਹੜੇ ਭੁੱਖ ਹੜਤਾਲ ਤੇ ਬੈਠੇ ਆ, ਕਿਸ ਤਰ੍ਹਾਂ ਦੇਖੋਗੇ?
ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਦਾ ਕਿ ਕਿਸਾਨ ਮਰਨ, ਕਿਸਾਨ ਬਰਬਾਦ ਹੋਣ, ਇਹਦੇ ਨਾਲ ਸਰਕਾਰ ਨੂੰ ਜੂੰ ਨਹੀਂ ਸਰਕਦੀ ਇਹਨਾਂ ਦੇ ਸਿਰ 'ਚ, ਨਾ ਆਮ ਆਦਮੀ ਪਾਰਟੀ ਵਾਲਿਆਂ ਦੇ, ਨਾ ਬੀਜੇਪੀ ਵਾਲਿਆਂ ਦੇ। ਇਸ ਕਰਕੇ ਤੁਸੀਂ ਨਿਰਧੜਕ ਲੀਡਰ ਹੋ, ਆਪਣੀ ਸਿਹਤ ਨਾ ਗਵਾਓ, ਇਹ ਅਨਸ਼ਨ ਛੱਡ ਕੇ ਹੋਰ ਰੂਪ ਦੇ ਵਿੱਚ ਸੰਘਰਸ਼ ਸ਼ੁਰੂ ਕਰੋ।
ਔਰ ਇੱਥੇ ਅੱਜ ਨਕੋਦਰ ਦੇ ਵਿੱਚ ਕਾਂਗਰਸ ਦੇ ਦਫ਼ਤਰ ਦਾ ਇੱਥੇ ਸ਼ੁਭ ਆਰੰਭ ਹੋਇਆ, ਉਦਘਾਟਨ ਕੀਤਾ ਸਰਦਾਰ ਚਰਨਜੀਤ ਸਿੰਘ ਜੀ, ਸਰਦਾਰ ਚਰਨ ਸਿੰਘ ਚੰਨੀ ਜੀ, ਸਾਬਕਾ ਮੁੱਖ ਮੰਤਰੀ ਪੰਜਾਬ ਨੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, ਨਕੋਦਰ।